ਵਿਖੇ B B M B ਪਾਣੀ ਦਾ ਮੁੱਦਾ ਦਿਨੋ ਦਿਨ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਤੇ ਉਸ ਨੂੰ ਵੇਖਦੇ ਹੋਏ ਪੰਜਾਬ shiromani akali dal ਦੇ ਮੀਤ ਪ੍ਰਧਾਨ ਬਲਜੀਤ ਸਿੰਘ ਭੁੱਟਾ ਦੇ ਨਾਲ ਇੰਡੀਆ ਨਿਊਜ਼ ਦੀ ਟੀਮ ਨੇ ਵਿਸ਼ੇਸ਼ ਗੱਲਬਾਤ ਕੀਤੀ।
ਕੁਦਰਤੀ ਪਾਣੀ ਦਾ ਦੇਖੋ, ਪਹਿਲੀ ਗੱਲ ਤਾਂ ਇਹ ਪੰਜਾਬ ਦੇ ਨਾਲ ਪਹਿਲੇ ਦਿਨ ਤੋਂ ਹੀ ਜਿਹੜਾ ਪਾਣੀਆਂ ਪ੍ਰਤੀ ਧੱਕਾ ਹੋਇਆ, ਕਿਉਂਕਿ ਰਿਪੇਰੀਅਨ ਲਾਅ ਦੇ ਅਨੁਸਾਰ ਜਿਹੜੀਆਂ ਸਟੇਟਾਂ ਦੇ ਵਿੱਚ ਨੂੰ ਕੁਦਰਤੀ ਪਾਣੀ ਦਾ ਵਹਾਅ ਹੈ, ਪਹਿਲਾ ਹੱਕ ਜਿਹੜਾ ਉਹਨਾਂ ਦਾ ਹੁੰਦਾ। ਔਰ ਕਿਉਂਕਿ ਇਹਦੇ ਵਿੱਚ ਜਿਹੜੇ ਜਿੱਥੋਂ ਪਾਣੀ ਜਿਹੜੇ ਪਾਸੇ ਤੋਂ ਆਉਂਦਾ, ਜੇ ਅੱਜ ਪਾਣੀ ਪੰਜਾਬ ਕੋਲ ਹੈਗਾ ਜਾਂ ਪਿੱਛੇ ਹਿਮਾਚਲ ਕੋਲ ਸਾਡੇ ਤੋਂ ਪਹਿਲਾਂ ਹੈਗਾ, ਤਾਂ ਜਦੋਂ ਕੁਦਰਤੀ ਮਾਰ ਪੈਂਦੀ ਹੈ ਤਾਂ ਇਹ ਸਟੇਟਾਂ ਫਿਰ ਕੁਦਰਤੀ ਮਾਰ ਵੀ ਝੱਲਦੀਆਂ ਨੇ। ਜਦੋਂ ਵੱਡੀਆਂ ਬਰਸਾਤਾਂ ਹੁੰਦੀਆਂ ਨੇ, ਕਿਤੇ ਬੱਦਲ ਫਟਦੇ ਨੇ ਜਾਂ ਕੋਈ ਪਾਣੀ ਦਾ ਵਹਾਅ ਜ਼ਿਆਦਾ ਹੁੰਦਾ, ਤਾਂ ਉੱਥੇ ਫਿਰ ਜਿੱਥੇ ਨਾਲ ਲੱਗਦੇ ਇਲਾਕੇ ਨੇ ਉੱਥੇ ਉਹ ਪਾਣੀ ਦੀ ਮਾਰ ਬੜਾ ਨੁਕਸਾਨ ਕਰਦੀ ਹੈ। ਔਰ ਅੱਜ ਜਿਹੜੀਆਂ ਦੂਜੀਆਂ ਸਟੇਟਾਂ ਨੇ, ਭਾਵੇਂ ਕਿ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਜਦੋਂ ਅੰਗਰੇਜ਼ ਗੌਰਮੈਂਟ ਦਾ ਰਾਜ ਸੀ, ਉਸ ਸਮੇਂ ਬਕਾਇਦਾ ਤੌਰ ਤੇ ਸਾਡੀ ਸਟੇਟ ਨੂੰ ਪਾਣੀ ਦੇ ਪੈਸੇ ਮਿਲਦੇ ਸੀ, ਰਾਇਲਟੀ ਮਿਲਦੀ ਸੀ। ਪਰ ਹੁਣ ਜਿਹੜੀ ਹੈ ਜਿਹੜੀ ਰਾਇਲਟੀ ਹੈ, ਇੱਕ ਪੈਸਾ ਵੀ ਸਟੇਟ ਗੌਰਮੈਂਟ ਨੂੰ ਪੰਜਾਬ ਨੂੰ ਬਿਲਕੁਲ ਨਹੀਂ ਮਿਲ ਰਿਹਾ, ਬਲਕਿ ਨਰਵਾਣਾ ਬ੍ਰਾਂਚ ਦੇ ਰਾਹੀਂ ਜਿਹੜਾ ਹੋਰ ਪਾਣੀ ਹੈ ਜਿਹੜਾ ਸਾਡੀ ਸਟੇਟ ਦੇ ਰਾਹੀਂ ਹਰਿਆਣੇ ਨੂੰ, ਰਾਜਸਥਾਨ ਨੂੰ ਪਾਣੀ ਜਾ ਰਿਹਾ ਔਰ ਬੜੇ ਲੰਮੇ ਸਮੇਂ ਤੋਂ ਜਾ ਰਿਹਾ ਹੈ। ਔਰ ਅੱਜ ਜਿੱਥੇ ਪਾਣੀ ਪੰਜਾਬ ਕੋਲ ਪਹਿਲਾਂ ਹੀ ਨਹੀਂ ਹੈ, ਪੰਜਾਬ ਦੇ ਵਿੱਚ ਅੱਜ ਤਕਰੀਬਨ ਅੱਸੀ ਪਰਸੈਂਟ ਜਿਹੜਾ ਇਲਾਕੇ ਨੇ ਉਹ ਡਾਰਕ ਜ਼ੋਨ ਡਿਕਲੇਅਰ ਹੋ ਗਏ। ਤਕਰੀਬਨ ਅੱਸੀ ਪਰਸੈਂਟ ਬਲਾਕ ਨੇ ਜਿਹੜੇ ਸਾਡੇ ਉਹ ਡਾਰਕ ਜ਼ੋਨ ਹੋ ਗਏ, ਔਰ ਜਿਨ੍ਹਾਂ ਦਾ ਪਾਣੀ ਦਾ ਪੱਧਰ ਆ ਜਿਹੜਾ ਲਗਭਗ ਸੌ ਫੁੱਟ ਤੋਂ ਥੱਲੇ ਪਾਣੀ ਜ਼ਮੀਨ 'ਚ ਚਲੇ ਗਿਆ। ਔਰ ਜਿਹੜਾ ਨਲਕਿਆਂ ਦੇ ਰਾਹੀਂ, ਜਿਹੜਾ ਹੱਥਾਂ ਨਾਲ ਹੈਂਡ ਪੰਪ ਦੇ ਰਾਹੀਂ ਆਪਾਂ ਪਾਣੀ ਕੱਢਦੇ ਸੀ, ਉਹ ਅਸਮਰਥ ਹੋ ਗਿਆ। ਜੋ ਉਸ ਤਰੀਕੇ ਨਾਲ ਪਾਣੀ ਪੰਜਾਬ 'ਚ ਅੱਸੀ ਪਰਸੈਂਟ ਇਲਾਕਿਆਂ 'ਚ ਨਿਕਲ ਨਹੀਂ ਸਕਦਾ, ਜਿਹੜਾ ਕਿ ਸਮਰਸੀਬਲ ਬੋਰਾਂ ਦੇ ਰਾਹੀਂ, ਬਿਜਲੀ ਦੇ ਕਨੈਕਸ਼ਨ ਦੇ ਰਾਹੀਂ ਲੈ ਕੇ ਡੂੰਘੇ ਬੋਰਾਂ ਤੋਂ ਅਸੀਂ ਪਾਣੀ ਕੱਢ ਸਕਦੇ ਹਾਂ। ਔਰ ਸਿੰਚਾਈ ਜਿਹੜੀ ਖੇਤਾਂ ਨੂੰ ਅਸੀਂ ਜਿਹਦੇ ਨਾਲ ਫਸਲ ਪੈਦਾ ਕਰਦੇ ਹਾਂ, ਉਹਦੇ ਲਈ ਵੀ ਕਿਸਾਨਾਂ ਨੂੰ ਜਿਹੜਾ ਬੋਰ ਕਰਨ ਦੇ ਵਿੱਚ, ਪਾਣੀ ਕੱਢਣ ਦੇ ਵਿੱਚ ਦਸ ਪੰਦਰਾਂ ਹਜ਼ਾਰ ਅੱਜ ਤੋਂ ਪਹਿਲਾਂ ਪੈਸੇ ਲੱਗਦੇ ਸੀ, ਅੱਜ ਉਹ ਪੰਜ ਪੰਜ ਲੱਖ ਰੁਪਏ, ਸੱਤ ਸੱਤ ਲੱਖ ਰੁਪਏ ਇੱਕ ਬੋਰ ਦੇ ਉੱਤੇ ਇੰਨੀ ਜਿਹੜਾ ਖਰਚਾ ਕਿਸਾਨ ਦਾ ਹੋ ਰਿਹਾ ਥੱਲੇ ਧਰਤੀ ਚੋਂ ਪਾਣੀ ਕੱਢਣ ਲਈ। ਸੋ ਇਸ ਕਰਕੇ ਜਿਹੜਾ ਅੱਜ ਪੰਜਾਬ ਦਾ ਸਮੁੱਚੇ ਵਸਿੰਦੇ ਨੇ ਲੋਕ, ਉਹ ਚਿੰਤਤ ਨੇ ਵੀ ਜੇ ਸਾਡੀ ਇਸ ਧਰਤੀ ਦੇ ਵਿੱਚ ਪਾਣੀ ਦਾ ਦਿਨੋਂ ਦਿਨ ਪੱਧਰ ਜਿਹੜਾ ਨੀਵਾਂ ਜਾ ਰਿਹਾ, ਉਸ ਪੱਧਰ ਨੂੰ ਜੇ ਅਸੀਂ ਬਚਾਉਣਾ ਹੈ ਥੱਲੇ ਜਾਣ ਤੋਂ, ਜਾਂ ਲੋਕਾਂ ਨੇ ਇੱਥੇ ਆਉਣ ਵਾਲੇ ਸਮੇਂ ਜੀਵਤ ਰਹਿਣਾ ਹੈ, ਤਾਂ ਸਾਨੂੰ ਸਭ ਤੋਂ ਮੁੱਢਲੀ ਜ਼ਰੂਰਤ ਆ ਪਹਿਲਾਂ ਪਾਣੀ ਦੀ ਹੈ। ਔਰ ਪਾਣੀ ਤੇ ਹੱਕ ਪਹਿਲਾਂ ਪੰਜਾਬ ਦਾ, ਜਿਹਦੇ ਵਿੱਚ ਹੀ ਜਿਹਦੇ ਰਾਹੀਂ ਨਿਕਲ ਰਿਹਾ। ਸੋ ਇਸ ਕਰਕੇ ਅੱਜ ਜੇ ਦੂਜੀਆਂ ਰਾਜਾਂ ਨੂੰ ਜਿਹੜੇ ਕੇਂਦਰ ਦੇ ਸਰਕਾਰ ਆ ਜਿਹੜੀ ਟੇਢੇ ਤਰੀਕੇ ਨਾਲ ਪੰਜਾਬ ਤੋਂ ਪਾਣੀ ਖੋਹ ਰਹੀ ਹੈ, ਡਾਕਾ ਮਾਰ ਰਹੀ ਹੈ ਪੰਜਾਬ ਦੇ ਪਾਣੀ ਤੇ, ਜਿਵੇਂ ਕੋਸ਼ਿਸ਼ ਕੀਤੀ ਹੈ ਪਿਛਲੇ ਸਮੇਂ, ਮੈਂ ਸਮਝਦਾ ਇਹ ਸਿੱਧੇ ਤੌਰ ਤੇ ਪੰਜਾਬ ਦੇ ਲੋਕਾਂ ਨਾਲ ਧੱਕਾ। ਔਰ ਦੇਖਿਆ ਤੁਸੀਂ ਪਿਛਲੇ ਸਮੇਂ ਕਾਂਗਰਸ ਦੇ ਰਾਜ ਦੇ ਵਿੱਚ, ਕੇਂਦਰ ਸਰਕਾਰ ਦੇ ਵਿੱਚ ਜਦੋਂ ਕਾਂਗਰਸ ਦਾ ਰਾਜ ਸੀ, ਤਾਂ ਇੱਥੇ ਇੱਕ ਐਸ ਵਾਈ ਐਲ।
ਨਹਿਰ ਕੱਢਣ ਦੀ ਕੋਸ਼ਿਸ਼ ਕੀਤੀ ਗਈ ਔਰ ਜਿਹਨੂੰ ਉਸ ਸਮੇਂ ਦੇ ਪੰਜਾਬ ਦੇ ਲੋਕਾਂ ਨੇ ਰੋਕਿਆ ਔਰ ਕਿੰਨਾ ਇੱਥੇ ਖੂਨ ਖਰਾਬਾ ਹੋਇਆ, ਕਿੰਨੇ ਨੌਜਵਾਨਾਂ ਦੀ ਕਤਲੋ ਗਾਰਤ ਹੋਈ ਔਰ ਬੜਾ ਪੰਜਾਬ ਨੂੰ ਉਸ ਚੀਜ਼ ਦਾ ਜਿਹੜਾ ਦੁੱਖ ਝੱਲਣਾ ਪਿਆ ਲੋਕਾਂ ਨੂੰ, ਪਰਿਵਾਰਾਂ ਨੂੰ। ਸੋ ਬੜਾ ਮੈਂ ਸਮਝਦਾ ਅੱਜ ਵੀ ਪੰਜਾਬ ਦੇ ਲੋਕ ਇਸ ਗੱਲੋਂ, ਇਸ ਪੱਖੋਂ ਚਿੰਤਤ ਨੇ ਵੀ ਜਿਹੜਾ ਪੰਜਾਬ ਦਾ ਪਾਣੀ ਹੈ, ਪੰਜਾਬ ਦੇ ਪਹਿਲਾਂ ਪੰਜਾਬ ਦੀ ਜ਼ਰੂਰਤ ਪੂਰੀ ਹੋਣੀ ਚਾਹੀਦੀ ਹੈ, ਪੰਜਾਬ ਦੇ ਹਰ ਕਿਸਾਨ ਦੀ ਜ਼ਰੂਰਤ ਪੂਰੀ ਹੋਣੀ ਚਾਹੀਦੀ ਹੈ, ਪੰਜਾਬ ਦੇ ਲੋਕਾਂ ਨੂੰ ਪਾਣੀ ਪੀਣ ਲਈ ਮਿਲਣਾ ਚਾਹੀਦਾ। ਜੇ ਫਾਲਤੂ ਹੋਵੇ ਤਾਂ ਕੋਈ ਡਰ ਨਹੀਂ ਹੈ, ਪਰ ਅੱਜ ਪੰਜਾਬ ਦੇ ਵਿੱਚ ਪਾਣੀ ਦੇਣ ਲਈ ਦੂਜੇ ਰਾਜਾਂ ਨੂੰ ਫਾਲਤੂ ਨਹੀਂ ਹੈ, ਕਿਉਂਕਿ ਜੇ ਅਸੀਂ ਦੂਜਾ ਪੱਖ ਦੇਖਦੇ ਹਾਂ ਰਾਇਲਟੀ ਦੀ, ਜਿਵੇਂ ਅਸੀਂ ਗੱਲ ਕੀਤੀ ਹੈ, ਤਾਂ ਤੁਸੀਂ ਦੇਖੋ ਜੇ ਅਸੀਂ ਕਿਸੇ ਸਟੇਟ ਤੋਂ ਕੋਲਾ ਲੈਣਾ ਹੈ, ਜਿਹੜੇ ਰਾਜਾਂ ਦੇ ਵਿੱਚ ਕੋਲਾ ਨਿਕਲ ਰਿਹਾ ਜਾਂ ਕਿਸੇ ਰਾਜ ਦੇ ਵਿੱਚ ਪੱਥਰ ਨਿਕਲ ਰਿਹਾ, ਤਾਂ ਅਸੀਂ ਉੱਥੋਂ ਪੱਥਰ ਲੈਣਾ ਤਾਂ ਸਾਨੂੰ ਉਹਦੀ ਰਾਇਲਟੀ ਦੇਣੀ ਪੈਂਦੀ ਹੈ, ਤਾਂ ਸਾਨੂੰ ਉੱਥੋਂ ਮੁੱਲ ਜਿਹੜਾ ਪਾਣੀ ਜਿਹੜਾ ਸੌਰੀ ਪੱਥਰ ਹੈ, ਚਾਹੇ ਕੋਲਾ ਹੈ, ਚਾਹੇ ਗੈਸ ਹੈ, ਚਾਹੇ ਪੈਟਰੋਲ ਹੈ, ਚਾਹੇ ਡੀਜ਼ਲ ਹੈ, ਹਰ ਚੀਜ਼ ਸਾਨੂੰ ਉੱਥੋਂ ਮੁੱਲ ਲੈਣੀ ਪੈਂਦੀ ਹੈ। ਅਸੀਂ ਪੇ ਕਰਕੇ ਉਹਨਾਂ ਨੂੰ ਤਾਂ ਸਾਡੀ ਜਿਹੜੀ ਅਸੀਂ ਉਹ ਚੀਜ਼ ਨੂੰ ਲੈ ਸਕਦੇ ਹਾਂ। ਪਰ ਇੱਕੋ ਇੱਕ ਦੇਖੋ ਤੁਸੀਂ ਇੱਧਰ ਪੰਜਾਬ ਦਾ ਜਿਹੜਾ ਪਾਣੀ ਜਾ ਰਿਹਾ, ਉਹ ਪਾਣੀ ਦੀ ਸਾਨੂੰ ਕੋਈ ਰਾਇਲਟੀ ਨਹੀਂ ਮਿਲ ਰਹੀ। ਇਸ ਕਰਕੇ ਸਿੱਧੇ ਤੌਰ ਤੇ ਧੱਕਾ ਅੱਜ ਪੰਜਾਬ ਹਰਿਆਣੇ ਨੂੰ ਵੀ ਜਾ ਰਿਹਾ ਪਾਣੀ, ਰਾਜਸਥਾਨ ਨੂੰ ਵੀ ਜਾ ਰਿਹਾ। ਰਾਜਸਥਾਨ ਤੋਂ ਪੱਥਰ ਆ ਜਿਹੜਾ, ਪੱਥਰ ਦਾ ਅਸੀਂ ਰਾਇਲਟੀ ਦੇ ਰਹੇ ਹਾਂ, ਪਾਣੀ ਦੀ ਅਸੀਂ ਰਾਇਲਟੀ ਲੈ ਨਹੀਂ ਰਹੇ। ਇਹ ਧੱਕਾ ਹੀ ਹੈ ਨਾ ਜੇ ਜਾਂ ਤਾਂ ਦੂਜੇ ਰਾਜ ਵੀ ਜਿਹੜੇ ਰਾਜਾਂ ਨੂੰ ਮਤਲਬ ਪਾਣੀ ਦੂਜੇ ਰਾਜ ਵੀ ਸਾਨੂੰ ਜਿਹੜੇ ਖਣਿਜ ਪਦਾਰਥ ਤੋਂ ਨਿਕਲਦੇ ਨੇ, ਉਹ ਸਾਨੂੰ ਪੰਜਾਬ ਦੇ ਲੋਕਾਂ ਨੂੰ ਫ੍ਰੀ ਕਰਦਾ।
ਜੀ।
ਅਸੀਂ।